ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Press Punjab twenty four। ਅੱਜ ਸਾਡੀ ਮੀਡੀਆ ਟੀਮ ਪਿੰਡ ਗਾਜੀਆਣਾ ਵਿੱਚ ਪਹੁੰਚੀ ਹੈ। ਥੋੜਾ ਟਾਈਮ ਬਾਅਦ ਇੱਥੋਂ ਅਮਰਜੀਤ ਅ, ਬੀਬੀ ਅਮਰਜੀਤ ਕੌਰ ਜੀ ਸਾਹੋਕੇ ਹਲਕਾ ਫਰੀਦਕੋਟ ਤੋਂ ਜੋ ਚੋਣ ਲੜ ਰਹੇ ਕਾਂਗਰਸ ਪਾਰਟੀ ਦੇ ਉਮੀਦਵਾਰ ਪਹੁੰਚਣ ਵਾਲੇ ਆ। ਅ, ਜਸਵਿੰਦਰ ਸਿੰਘ ਜੀ ਨਾਇਬ ਅ, ਜੋ ਕਿ ਠੇਕੇਦਾਰ ਆ, ਉਹ ਇਸ ਵਕਤ ਆਮ ਪਾਰਟੀ ਨੂੰ ਛੱਡ ਕੇ ਅ, ਕਾਂਗਰਸ ਆਈ ਦੇ ਨਾਲ ਜੁਆਇਨ ਹੋ ਜਾ ਰਹੇ ਆ ਤੇ ਉਹਨਾਂ ਦੇ ਨਾਲ ਅ, ਬਹੁਤ ਭਾਰੀ ਗਿਣਤੀ ਦੇ ਵਿੱਚ ਉਹਨਾਂ ਦੇ ਜੋ ਅ, ਵਰਕਰ ਆ ਉਹ ਵੀ ਅ, ਕਾਂਗਰਸ ਪਾਰਟੀ ਦੇ ਨਾਲ ਜੁਆਇਨਿੰਗ ਲਈ ਪਹੁੰਚੇ ਆ। ਆ ਕਰ ਕਰਵਾਵਾਂਗੇ ਉਹਨਾਂ ਨਾਲ ਗੱਲਬਾਤ ਤੇ ਦੇਖਦੇ ਆ ਅ, ਕੀ ਕਹਿਣਾ ਹੈ ਨਾਇਬ ਸਿੰਘ ਦਾ ਤੇ ਕਰਦੇ ਆ ਗੱਲਬਾਤ ਬੀਬੀ ਅਮਰਜੀਤ ਕੌਰ ਜੀ ਸਾਹੋਕੇ ਨਾਲ। ਪਾਰਟੀ ਹੁਣ ਜਿਵੇਂ ਚੋਣ ਪ੍ਰਚਾਰ ਚੱਲ ਰਿਹਾ, ਅ, ਅ, ਤੁਸੀਂ ਵੋਟਾਂ ਲੈਣ ਲੋਕਾਂ ਕੋਲੇ ਜਾਂਦੇ ਹੋਵੋਗੇ ਅ, ਆਪਣੇ ਹਲਕੇ ਦੇ ਨੇੜੇ ਨੇੜੇ ਪਿੰਡਾਂ 'ਚ। ਤੁਹਾਡਾ ਚਿਹਰਾ ਸੀਗਾ ਜੋ ਆਮ ਪਾਰਟੀ 'ਚ ਵੱਡਾ ਚਿਹਰਾ ਸੀ, ਪੁਰਾਣੇ ਵਲੰਟੀਅਰ ਸੀ, ਤੇ ਕਿਉਂ ਲਾਂਭੇ ਹੋ ਰਹੇ ਅੱਜ ਅ, ਠੇਕੇਦਾਰ ਸਾਹਿਬ?
ਉਹ ਇਹ ਲਾਂਭੇ ਇਸ ਤਰ੍ਹਾਂ ਹੀ ਹੋ ਰਹੇ ਜੀ, ਜਦੋਂ ਅਸੀਂ ਬਜ਼ੁਰਗਾਂ ਕੋਲੇ ਜਾਂਦੇ ਹਾਂ, ਮਾਵਾਂ ਨੂੰ ਭੈਣਾਂ ਨੂੰ ਪੁੱਛਦੇ ਜਾ ਕੇ, ਉਹ ਪਹਿਲੇ ਤਾਂ ਸਾਨੂੰ ਇਹੀ ਸਵਾਲ ਪੁੱਛਦਾ ਜੀ, ਤੁਹਾਡਾ ਰਸੋਈ ਖਰਚਾ ਕਿੱਥੇ ਜੀ?
ਹਾਂਜੀ,
ਹਜ਼ਾਰ ਰੁਪਏ ਮਹੀਨਾ, ਠੀਕ ਹੈ ਜੀ, ਕੋਈ ਸਰਕਾਰ ਨੇ ਨਹੀਂ ਦਿੱਤਾ। ਅਤੇ ਫਿਰ ਜੋ ਬਜ਼ੁਰਗ ਆ ਉਹ ਕਹਿੰਦੇ ਸਾਡੀ ਪੈਨਸ਼ਨ ਪੱਚੀ ਸੌ ਕਿੱਥੇ ਜੀ? ਅਤੇ ਫਿਰ ਸਾਨੂੰ ਛੁਪਣਾ ਪੈਂਦਾ ਜੀ। ਸਾਨੂੰ ਵੀ ਇਹ ਇਹਨਾਂ ਵਾਲੇ ਚਾਲਾਂ ਕਰਨੀਆਂ ਪੈਂਦੀਆਂ ਜੀ ਜਾ ਕੇ। ਉਹ ਆਉਣਗੇ ਜੀ, ਉਹ ਜਾਂਦੇ ਜਾਂਦੇ ਕਰਕੇ ਜਾਣਗੇ। ਕੀ ਜਾਂਦੇ ਜਾਂਦੇ ਫਿਰ ਦੂਜੀ ਪਾਰਟੀ ਨੂੰ ਦੂਜਾ ਮੁੱਖ ਮੰਤਰੀ ਬਣੂਗਾ, ਉਹਨੂੰ ਕੰਡੇ ਬੀਜ ਕੇ ਜਾਣਗੇ। ਹੁਣ ਹੁਣ ਇਹਦਾ ਇਹੀ ਹੋਣਾ ਚਾਹੀਦਾ, ਹੁਣ ਕਰਕੇ ਜਾਵੇ ਨਾ ਫੇਰ ਸਵਾਦ ਹੈ। ਠੀਕ ਹੈ ਜੀ।
ਅ, ਜਿਵੇਂ ਅ, ਤੁਹਾਡੀ ਗੱਲ ਮੰਨਦੇ ਜੀ ਅਸੀਂ, ਅ, ਜਿਵੇਂ ਹੁਣ ਅ, ਆਮ ਪਾਰਟੀ ਨੇ ਅ, ਕਿਹਾ ਵੀ ਸਾਡੇ ਹਜੇ ਲਾਸਟ 'ਤੇ ਜੋ ਹਜ਼ਾਰ ਰੁਪਈਆ ਬੀਬੀਆਂ ਨੂੰ ਦੇ ਕੇ ਜਾਵਾਂਗੇ, ਪਰ ਜਾਂਦੇ ਜਾਂਦੇ ਦੇ ਕੇ ਜਾਵਾਂਗੇ। ਜਿਵੇਂ ਤਰਤਾਲੀ ਹਜ਼ਾਰ ਨੌਕਰੀ ਦਾ ਅ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤਰਤਾਲੀ ਹਜ਼ਾਰ ਨੌਕਰੀ ਦਿੱਤੀ ਗਈ ਆ ਪੰਜਾਬ ਦੇ ਵਿੱਚ, ਅ, ਤੁਹਾਨੂੰ ਕੋਈ ਨੌਕਰੀ ਦਾ ਕੋਈ ਐਸਾ ਅ, ਆਪਣੇ ਹਲਕੇ 'ਚ ਕੋਈ ਦਿਸਿਆ ਵੀ ਜਿਹਨੂੰ ਸਰਕਾਰੀ ਨੌਕਰੀ ਮਿਲੀ ਹੈ ਤਾਂ?
ਨਹੀਂ ਜੀ, ਉਹ ਪਤਾ ਕੀ ਹੈ, ਜਿਨ੍ਹਾਂ ਨੂੰ ਨੌਕਰੀ ਮਿਲੀ ਹੈ ਨਾ, ਉਹ ਨੌਕਰੀ ਦੇ ਯੋਗ ਸੀ, ਪੜ੍ਹਾਈ ਕੀਤੀ ਵੀ ਹੈ, ਕੁਛ ਪੈਸਾ ਦਿੱਤਾ ਲੋਕਾਂ ਨੇ, ਫੇਰ ਹੋਇਆ ਨਾ। ਹੁਣ ਜਿਹੜਾ ਆਹ ਬੰਦੇ ਬੈਠਾ, ਇਹਨਾਂ ਦਾ ਕੋਈ ਹੈ ਧੀ ਪੁੱਤ ਕਿਸੇ ਦਾ ਨੌਕਰ ਹੋਇਆ ਵਾ? ਦੱਸੋ ਜੀ।
ਜਿਹੜੇ ਇਹ ਬੰਦੇ ਬੈਠੇ, ਇਹ ਨਰੇਗਾ ਦੇ ਵਿੱਚ ਕੰਮ ਕਰਦੇ ਜੀ ਵਿੱਚ ਹੈਗੇ ਵਿੱਚ?
ਹਾਂਜੀ ਹਾਂਜੀ
ਹਾਂਜੀ ਹਾਂਜੀ, ਨਰੇਗਾ ਆਹ ਪੁੱਛ ਲਓ ਕੋਲੇ ਬੈਠਾ।
ਹਾਂਜੀ, ਕੰਮ ਕਰਦੇ ਹਾਂ ਅਸੀਂ।
ਹਾਂਜੀ।
ਹਾਂਜੀ ਬਜ਼ੁਰਗੋ, ਤੁਸੀਂ
ਸਾਡਾ ਤਾਂ ਇੱਕ ਇਕੱਲਾ ਜਿਹੜਾ ਸਾਡਾ ਹੈਗਾ ਕੰਮ ਕਰਵਾਉਂਦਾ ਸਾਥੋਂ, ਸਾਡਾ ਉਹ ਜੱਗਾ ਹੀ ਨਹੀਂ ਲੋਟ ਆਉਂਦਾ ਸਾਥੋਂ ਤਾਂ। ਇਹ ਇਹਨਾਂ ਪੰਚਾਇਤ ਦਾ ਸਿਰ 'ਤੇ ਹੱਥ ਉਹਨਾਂ ਦੇ ਉਹਦੇ।
ਜੀ।
ਅਸੀਂ ਉਹਨੂੰ ਉਠਾਉਂਦੇ ਹਾਂ, ਉਹ ਅੰਗੂਠੇ ਲਾਏ ਵੇ ਤੇ ਠਾਠ ਨਹੀਂ ਦਿੰਦੇ।
ਅੱਛਾ ਜੀ।
ਕਿਸੇ ਦੀਆਂ ਦੋ ਦਿਹਾੜੀਆਂ ਮਾਰ ਦਿੰਦੇ ਤੇ
ਸਰਪੰਚ ਕਹਿੰਦਾ ਇਹ ਤਾਂ ਮੇਰੀ ਸੱਜੀ ਬਾਂਹ ਹੈ।
ਅ, ਅੱਛਾ, ਇਹ ਇਹ
ਜੱਗਾ।
ਕਿਸੇ ਦੇ ਦੋ ਦਿਨ ਮਾਰ ਤੇ ਜਦ।
ਤੁਹਾਡੇ ਨਾਲ ਇਸ ਗੱਲ ਤੋਂ ਵੀ ਅ, ਬਜ਼ੁਰਗਾਂ ਨਾਲ ਗੱਲਬਾਤ ਕਰਦੇ ਹਾਂ, ਤੁਹਾਡੇ ਨਾਲ ਇਸ ਗੱਲ ਤੋਂ ਵੀ ਧੱਕਾ ਹੋ ਰਿਹਾ ਕਿ ਜੋ ਪ- ਸਾਰੀ ਅ, ਪਾਰਟੀ ਦੇ ਗੱਲਬਾਤ ਹੋਈ ਹੈ ਕਿ ਵੀ ਇਹ ਬਾਕੀ ਆਮ ਪਾਰਟੀ ਦੀਆਂ ਚਾਲਾਂ?
ਹਾਂਜੀ।
ਅੱਛਾ, ਤੁਸੀਂ ਇਹ ਕ- ਕ- ਮੰਨਦੇ ਆ ਵੀ ਇਹ ਆਮ ਪਾਰਟੀ ਦੀਆਂ ਚਾਲਾਂ ਕਿ ਜੋ ਨਰੇਗਾ ਦਾ ਕੰਮ ਠੱਪ ਕੀਤਾ ਗਿਆ?
ਸਾਡੇ ਨਾਲ ਸਰ- ਸ- ਪੰਚਾਇਤ ਦੇ ਬੰਦ ਕਰਿਆ ਵਾ।
ਹਾਂ, ਪੰਚਾਇਤ ਵੀ ਹੁਣ ਪਹਿਲਾਂ ਕਾਂਗਰਸ ਸੀ, ਹੁਣ ਆਮ ਪਾਰਟੀ 'ਚ ਆ ਗਈ।
ਪੰਚਾਇਤ ਹੀ ਕਿਸੇ ਕੰਮ ਦੀ ਨਹੀਂ ਹੈ।
ਅੱਛਾ ਜੀ।
ਤੂੰ ਕਹਿਣਾ ਆਮ ਪਾਰਟੀ ਦੀ ਪੰਚਾਇਤ ਆ ਸਹੀ।
ਆਮ ਪਾਰਟੀ ਦੇ
ਆਮ ਪੈ- ਪਾਰਟੀ ਦੀ ਕੋਈ ਆ ਪੰਚਾਇਤ ਇਹ।
ਹਾਂਜੀ।
ਹਾਂ, ਭਾਗੀ ਕਾਲਾ ਹੀ ਇਹਨਾਂ ਕੋਲੇ ਆਉਂਦਾ, ਭਾਗੀ ਕਾਲੇ ਕੋਲੇ ਇਹ ਜਾਂਦੇ ਆ।
ਤੁਹਾਨੂੰ ਅੱਛਾ ਜੀ।
ਸਾਰਾ ਧੱਕਾ ਇਹਨੇ ਤਾਂ ਕੇ ਕਣਕ ਦਾ ਕੇਸ ਬਣਿਆ ਵਾ ਸੀ, ਉਹ ਵੀ ਇਹਨੇ ਇਹਨੇ ਰਫੂ ਦਫੂ ਕਰਾਇਆ।
ਅੱਛਾ ਜੀ।
ਭਾਗੀ ਕਾਲੇ ਨੇ।
ਜਦੋਂ ਇਹਨੇ ਪਾਰਟੀ ਬਦਲੀ ਹੈ,
ਨਹੀਂ
ਭਾਗੀ ਕਹਿੰਦੇ ਬਲਾਸਪੁਰ ਵਾਲੇ ਨੇ,
ਬੋਲਿਆ ਹੀ ਨਹੀਂਗਾ।
ਹਾਂਜੀ।
ਜਦੋਂ ਇਹਨੇ ਪਾਰਟੀ
ਬਲਾਸਪੁਰ ਵਾਲੇ ਨੇ।
ਬਲਾਸ
ਬਦਲੀ ਹੈ,
ਹਾਂ।
ਪਰਾ ਚੱਲ ਕੋਈ ਨਹੀਂ ਬਲਾ,
ਲੈ, ਹਾਂਜੀ।
ਇਹਨੇ ਕਿਸੇ ਨੂੰ ਦੱਸਿਆ ਵੀ ਨਹੀਂ।
ਉਹ ਕੋਈ ਨਹੀਂ, ਭਾਗੀ ਕਾਲਾ ਭੈਣ ਨੇ ਮੂੰਹ ਚੜਿਆ ਵਾ।
ਕਿਹਨੇ ਜੀ? ਕਿਹਨੇ ਜੀ?
ਆਪਣੇ ਸਰਪੰਚ ਨੇ, ਔਰੇ ਨੇ, ਕਿਸੇ ਨੇ ਨਹੀਂ ਦੱਸਿਆ।
ਅੱਛਾ ਜੀ। ਭੋਰੇ ਨਹੀਂ। ਅ, ਅ, ਕੁਛ ਚਿਹਰੇ ਉੱਥੇ ਦੇਖੇ ਜਾ ਰਹੇ ਸੀ, ਅ, ਕਿਉਂਕਿ ਉਦੋਂ ਵੀ ਸੋਸ਼ਲ ਮੀਡੀਆ ਮੀਡੀਆ ਗਈ ਸੀ ਉੱਥੇ, ਉਦੋਂ ਬਹੁਤ ਭਾਰੀ ਇਕੱਠ ਸੀਗਾ।
ਹਾਂ,
ਤੇ ਉਹ ਅ, ਅ, ਤੁਸੀਂ ਹੁਣ ਕਹਿ ਰਹੇ ਕਿ ਵੀ ਜਗਜੀਤ ਸਿੰਘ ਭੌਰਾ ਜੀ ਨੇ ਦੱਸਿਆ ਨਹੀਂ ਪਿੰਡ 'ਚ, ਅ, ਪਿੰਡ 'ਚ ਅਲੌਸਮੈਂਟ ਵੀ ਹੋਈ ਸੀਗੀ ਤੇ ਅ, ਤੁਹਾਨੂੰ ਪਤਾ ਨਹੀਂ ਲੱਗਿਆ ਵੀ ਇਹ ਗੱਲਬਾਤ ਹੋਈ?
ਨਹੀਂ ਦੱਸਿਆ। ਨਹੀਂ, ਜਦੋਂ ਉੱਥੇ ਗਏ ਆ ਉਦੋਂ ਪਤਾ ਲੱਗਿਆ ਸਾਨੂੰ ਵੀ ਇਹਨਾਂ ਨੇ ਪਾਰਟੀ ਬਦਲੀ।
ਹਾਂਜੀ। ਅ, ਤੁਹਾਨੂੰ ਘਰੋਂ ਕਹਿ ਕੇ ਗਏ ਜਾਂ ਤੁਹਾਡੇ ਘਰੇ ਸੁਨੇਹਾ ਪਹੁੰਚਿਆ, ਮੈਸੇਜ ਪਹੁੰਚਿਆ ਵੀ ਕੀ ਕਹਿ ਕੇ ਬੁਲਾ ਕੇ ਲੈ ਕੇ ਗਏ ਵੀ ਤੁਹਾਨੂੰ ਇਕੱਠ 'ਚ ਨਹੀਂ ਪਾ
ਨਾ, ਉਹਦਾ ਕਹਿੰਦੇ ਵੀ ਉੱਥੇ ਇਕੱਠ ਹੈ, ਆਉਣਾ ਹੈ ਦੂਜੇ ਨੇ, ਆਪਣੇ ਨੇ, ਬਿਲਾਸਪੁਰ ਵਾਲੇ ਨੇ।
ਅ, ਅ, ਤੁਹਾਨੂੰ ਪਤਾ ਸੀਗਾ ਵੀ ਇਹ ਕਾਂਗਰਸ ਪਾਰਟੀ ਦਾ ਉਮੀਦਵਾਰ ਹੈ, ਕਾਂਗਰਸ ਪਾਰਟੀ ਦਾ ਸਰਪੰਚ ਹੈ, ਤੇ ਤੁਸੀਂ ਉਹਨਾਂ ਨਾਲ ਅ, ਗੱਲਬਾਤ ਨਹੀਂ ਕੀਤੀ ਵੀ ਆਪਾਂ ਤਾਂ ਆਮ ਪਾਰਟੀ ਅ, ਕਾਂਗਰਸ ਪਾਰਟੀ ਨੂੰ ਵੋਟਾਂ ਪਾਈਆਂ ਸੀ ਤੇ ਮਨਜੀਤ ਸਿੰਘ ਨੂੰ ਕਿਉਂ ਬੁਲਾ ਰਹੇ ਹੋ?
ਹਾਂ, ਇਹ ਨਹੀਂ ਕੁਛ ਦੱਸਿਆ ਉਹਨਾਂ ਨੇ, ਕੁਛ ਨਹੀਂ
ਦ- ਦੱਸਿਆ ਨਹੀਂ?
ਨਹੀਂ ਪਤਾ ਲੱਗਿਆ।
ਅ,
ਦੱਸਿਆ ਹੀ ਨਹੀਂ।
ਅ, ਲੱਕੀ ਬਰਾੜ ਜੀ, ਅ, ਤੁਸੀਂ ਪਿੰਡ ਗਾਜੀਆਣਾ ਦੇ ਰਹਿਣ ਵਾਲੇ ਹੋ, ਲੰਮੇ ਟਾਈਮ ਤੋਂ ਵਰਕ ਕਰ ਰਹੇ ਹੋ। ਅ, ਅੱਜ ਤੁਸੀਂ ਘੱਟੋ ਘੱਟ ਵੀ ਅ, ਇਸ ਮੁਹੱਲੇ ਦੀਆਂ ਵੋਟਾਂ ਜੋ ਅੱਸੀ ਪਰਸੈਂਟ ਕਾਂਗਰਸ ਕੰਨੀ ਜਾ ਰਹੀਆਂ ਤੇ ਅੱਜ ਇਹ ਜੁਆਇਨ ਕਰਨ ਲੱਗਿਆ, ਅ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਕਾਂਗਰਸ ਪਾਰਟੀ ਵੱਲੋਂ ਭੁਪਿੰਦਰ ਸਿੰਘ ਜੀ ਸਾਹੋਕੇ, ਭੈਣ ਅਮਰਜੀਤ ਕੌਰ ਸਾਹੋਕੇ, ਉਹਨਾਂ ਵੱਲੋਂ ਸਾਰੇ ਜਿਹੜੇ ਵੀ ਵੀਰ ਆਮ ਆਦਮੀ ਪਾਰਟੀ ਛੱਡ ਕੇ ਅੱਜ ਕਾਂਗਰਸ 'ਚ ਆਏ ਆ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ। ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਭਾਵੇਂ ਅੱਧੀ ਰਾਤ ਸਾਨੂੰ ਕਹੋਗੇ, ਤੁਹਾਡਾ ਕੰਮ ਹੋਊਗਾ, ਤੁਹਾਡੇ ਨਾਲ ਵਾਅਦਾ ਉਹ ਕੀਤਾ ਜਾਊਗਾ ਜਿਹੜਾ ਪੂਰਾ ਹੋਊਗਾ। ਬਾਕੀ ਤਕਰੀਬਨ ਇਹਨਾਂ ਨੂੰ ਪਤਾ ਹੀ ਹੈ, ਸਾਹੋਕੇ ਸਾਹਿਬ ਨੂੰ ਅਸੀਂ ਰਾਤ ਨੂੰ ਬਾਰਾਂ ਵਜੇ ਵੀ ਕਾਲ ਕਰਦੇ ਹਾਂ, ਸਾਡੇ ਕੋਲੇ ਬਾਰਾਂ ਵਜੇ ਵੀ ਆਉਂਦੇ ਆ। ਹਰੀ ਸਿੰਘ ਖਾਈ ਹੈ, ਮੇਰਾ ਉਹਨਾਂ ਨਾਲ ਪੱਚੀ ਸਾਲ ਤੋਂ ਪਿਆਰ ਹੈ। ਜਦੋਂ ਵੀ ਸਾਨੂੰ ਕਦੇ ਰਾਤ ਨੂੰ ਵੀ ਲੋੜ ਪੈਂਦੀ ਹੈ, ਜਿੱਥੇ ਅਸੀਂ ਆਵਾਜ਼ ਮਾਰਦੇ ਹਾਂ, ਸਾਡੇ ਨਾਲ ਖੜ੍ਹਦੇ ਆ ਕੇ।
ਤੇ ਤੁਹਾਡੀ ਗੁਫ਼ਤਗੂ ਕਿੱਦਾਂ ਹੋਈ ਕਿ ਅ, ਠੇਕੇਦਾਰ ਨਾਇਬ ਸਿੰਘ ਨੇ ਤੁਹਾਡੇ ਨਾਲ ਕਿੱਦਾਂ ਰਾਬਤਾ ਕਾਇਮ ਕੀਤਾ ਕਿ ਵੀ ਆਪਾਂ ਆਮ ਪਾਰਟੀ ਛੱਡ ਕੇ ਕਾਂਗਰਸ ਜੁਆਇਨ ਕਰਨੀ ਆ? ਕੀ ਗੱਲਾਂ ਬਾਤਾਂ ਹੋਈਆਂ ਤੁਹਾਡੀਆਂ?
ਗੱਲਾਂ ਬਾਤਾਂ ਬਸ ਇਹੀ ਸੀਗੀਆਂ ਵੀ ਸਾਡੇ ਕੋਈ ਜਿਹੜੇ ਵਾਅਦੇ ਕੀਤੇ ਸੀ, ਉਹਨਾਂ ਨੇ ਵਾਅਦੇ ਨਹੀਂ ਪੂਰੇ ਕੀਤੇ ਅਤੇ ਨਾ ਸਾਡੀ ਕੋਈ ਪੁੱਛ ਦੱਸ ਹੈ ਵੀ ਜਿਹੜੇ ਉਦੋਂ ਬਾਅਦ 'ਚ ਬੰਦੇ ਆਏ ਆ, ਉਹ ਆਪਦੇ ਚੌਧਰ ਕਰ ਰਹੇ ਆ ਵੀ ਸਾਨੂੰ ਪੁੱਛਦੇ ਨਹੀਂ ਗੇ। ਇਹਨਾਂ ਨੂੰ ਇਹੀ ਵਿਸ਼ਵਾਸ ਦਵਾਇਆ ਵੀ ਤੁਹਾਡੀ ਜਿੰਨੀ ਸ ਪਹਿਲਾਂ ਵਾਲੇ ਬੰਦਿਆਂ ਦੀ ਕਾਂਗਰਸ ਦੇ ਵਿੱਚ ਪੁੱਛ ਦੱਸ ਹੈ, ਸੇਮ ਤੁਹਾਡੀ ਉਹੀ ਹੋਊਗੀ।
ਤੇ ਅ, ਜਿਵੇਂ ਆਮ ਪਾਰਟੀ ਨੇ ਤਾਂ ਵਾਅਦਾ ਕੀਤਾ ਸਾਡੇ ਵਲੰਟੀਅਰ ਜੋਰਾਂ ਸ਼ੋਰਾਂ 'ਤੇ ਕੰਮ ਕਰ ਰਹੇ ਆ, ਤੇ ਅੱਜ ਉਹੀ ਜੋਰਾਂ ਸ਼ੋਰਾਂ ਵਾਲੇ ਵਲੰਟੀਅਰ ਕਿਉਂ ਬਦਲ ਕੇ ਜਾ ਰਹੇ ਆ, ਜੋ ਨਵੇਂ ਬੰਦੇ ਨਵੇਂ ਨਵੇਂ ਚਿਹਰੇ ਆ ਰਹੇ ਆ ਆਮ ਪਾਰਟੀ 'ਚ?
ਬਈ ਪਤਾ ਕੀ ਹੈ, ਨਾ ਤਾਂ ਅਸੀਂ ਕਾਂਗਰਸ ਵਾਲੇ ਕਹਿੰਦੇ ਹਾਂ ਅਸੀਂ ਭੁਮੱਕੜ ਹੈ, ਨਾ ਅਸੀਂ ਹੈਗੇ ਹਾਂ, ਠੀਕ ਹੈ। ਅਸੀਂ ਸ਼ੁਰੂ ਤੋਂ ਡਟ ਕੇ ਖੜ੍ਹੇ ਹਾਂ ਜਿੱਥੇ ਖੜ੍ਹੇ ਹਾਂ, ਨਾ ਅਸੀਂ ਪਾਰਟੀ ਬਦਲੀ ਹੈ, ਨਾ ਬਦਲਣੀ ਹੈ। ਸਾਨੂੰ ਸਿਰਫ ਬੰਦਾ, ਮੈਂ ਇੱਕ ਗੱਲ ਕਹਿੰਦਾ ਹੁੰਦਾ ਵੀ ਬੰਦਾ ਦੇਖ ਕੇ ਵੋਟ ਪਾਓ, ਠੀਕ ਹੈ ਨਾ। ਹੁਣ ਕਾਂ ਕਰਮਜੀਤ ਅਨਮੋਲ ਜੀ ਹੈ, ਵਧੀਆ ਬੰਦੇ ਆ ਚਲੋ, ਪਰ ਉਹਨਾਂ ਨੂੰ ਆਪਾਂ ਮਿਲ ਨਹੀਂ ਸਕਦੇ। ਪਹਿਲੀ ਗੱਲ, ਉਹਨਾਂ ਦਾ ਕਿਸੇ ਨੂੰ ਨੰਬਰ ਨਹੀਂ ਮਿਲਣਾ, ਜੇ ਨੰਬਰ ਮਿਲ ਗਿਆ ਉਹਨਾਂ ਤੱਕ ਆਪਣੀ ਪਹੁੰਚ ਨਹੀਂ। ਸਾਹੋਕੇ ਸਾਹਿਬ ਨੂੰ ਰਾਤ ਨੂੰ ਬਾਰਾਂ ਵਜੇ ਵੀ ਕਾਲ ਕਰਾਂਗੇ ਨਾ ਆਪਾਂ, ਬਾਰਾਂ ਵਜੇ ਵੀ ਸਾਡੇ ਨਾਲ ਖੜ੍ਹਨਗੇ। ਆਪਾਂ ਨੂੰ ਪਿੰਡ ਵਾਲਿਆਂ ਨੂੰ ਕੀ ਹੁੰਦਾ, ਕੋਈ ਛੋਟੀ ਮੋਟੀ ਪ੍ਰੋਬਲਮ ਪੈ ਗਈ ਵੀ ਸਾਡੇ ਨਾਲ ਬੰਦਾ ਆ ਕੇ ਖੜ੍ਹੇ, ਅਤੇ ਜਦੋਂ ਉਹਨਾਂ ਬੰਦੇ ਨੂੰ ਆਪਾਂ ਉੱਥੋਂ ਤੱਕ ਪਹੁੰਚ ਹੀ ਨਹੀਂ ਆਪਣੀ, ਅਤੇ ਉਹਨਾਂ ਨੂੰ ਕਿੱਥੋਂ ਮਿਲ ਲਾਂਗੇ ਆਪਾਂ? ਵੋਟ ਪਾਉਣ ਦਾ ਵੀ ਉਹਨੂੰ ਵੀ ਫਾਇਦਾ ਜਿਹਨੂੰ ਆਪਾਂ ਮਿਲ ਸਕਦੇ ਹੋਈਏ।
ਅ, ਸਤਿ ਸ੍ਰੀ ਅਕਾਲ ਦੋਸਤੋ, ਅੱਜ ਮੀਡੀਆ ਟੀਮ ਸਾਡੀ ਪਿੰਡ ਗਾਜੀਆਣਾ ਵਿੱਚ ਪਹੁੰਚੀ ਆ। ਅ, ਦੇਖ ਸਕਦੇ ਹਾਂ ਕਿ ਅੱਜ ਸਾਡੀ ਸਕਰੀਨ ਦੇ ਸਾਹਮਣੇ ਅ, ਜੋ ਨੈਬ ਸਿੰਘ ਠੇਕੇਦਾਰ ਆ, ਉਹ ਆਮ ਪਾਰਟੀ ਨੂੰ ਛੱਡ ਕੇ ਕਾਂਗਰਸ ਦਾ ਪੱਲਾ ਫੜਨ ਜਾ ਰਹੇ ਆ। ਆਓ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਕਿ ਕਿਉਂ ਆਮ ਪਾਰਟੀ ਦਾ ਪੱਲਾ ਛੱਡ ਕੇ ਕਾਂਗਰਸ ਵਿੱਚ ਜੁਆਇਨਿੰਗ ਕਰਨ ਪਹੁੰਚੇ ਆ ਤੇ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਅ, ਅ, ਠੇਕੇਦਾਰ ਸਾਹਿਬ, ਕੀ ਐਸੀ ਨੌਬਤ ਆਈ ਤੇ ਤੁਹਾਨੂੰ ਅ, ਐਨ ਮੌਕੇ ਤੇ ਅ, ਜੋ ਐਮਪੀ ਦੀਆਂ ਚੋਣਾਂ ਦਾ ਐਲਾਨ ਹੋ ਰਿਹਾ, ਉਮੀਦਾ ਉਮੀਦਵਾਰ ਦੀ ਖਿੱਚੋਤਾਣੀ ਵਿੱਚ ਅ, ਤੁਸੀਂ ਆਪਣੀ ਪਾਰਟੀ ਛੱਡ ਕੇ ਕਾਂਗਰਸ ਦਾ ਪੱਲਾ ਕਿਉਂ ਫੜਨ ਜਾ ਰਹੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਮੈਂ ਮੁੱਢ ਤੋਂ ਲੈ ਕੇ ਅਸੀਂ ਕੰਮ ਕੀਤਾ ਸਰਦਾਰ ਮਨਜੀਤ ਸਿੰਘ ਬਿਲਾਸਪੁਰ ਐਮ ਐਲ ਏ ਸਾਹਿਬ ਨਾਲ। ਜ਼ੀਰੋ ਲੈਵਲ ਤੋਂ ਚੱਕ ਕੇ ਉਹਨਾਂ ਨੂੰ ਅਸੀਂ ਇੱਥੇ ਤੱਕ ਪਹੁੰਚਾਇਆ। ਪਰ ਇੱਥੋਂ ਨਹੀਂ ਇਕੱਲੇ ਪਿੰਡ ਨੇ ਪਹੁੰਚਾਇਆ, ਹਰ ਇੱਕ ਪਿੰਡ ਨੇ, ਗਰੀਬ ਤੱਕ ਵੀ ਨੇ ਇਹਨਾਂ ਨੂੰ ਤਾਂ ਚੱਕਿਆ, ਤਾਂ ਇਹ ਐਮ ਐਲ ਏ ਦੀ ਕੁਰਸੀ 'ਤੇ ਬੈਠੇ ਆ। ਪਰ ਜਿਹੜੀਆਂ ਸਾਨੂੰ ਉਮੀਦਾਂ ਸੀ ਉਹ ਉਮੀਦਾਂ 'ਤੇ ਖਰੇ ਨਹੀਂ ਉਤਰੇ ਇਹ, ਇਸ ਕਰਕੇ ਸਾਨੂੰ ਕਾਂਗਰਸ ਨਾਲ ਜਾਣਾ ਪਿਆ। ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਪਿੰਡ ਦੇ ਵਿੱਚ ਸੱਦਣ ਗਏ ਇਹਨਾਂ ਨੂੰ, ਇਹਨੇ ਬਿਲਾਸਪੁਰ ਗਏ, ਸੱਤਰ ਅੱਸੀ ਬੰਦੇ ਜਾ ਕੇ ਗਏ, ਇਹਨਾਂ ਤੋਂ ਟਾਈਮ ਲਿਆ, ਟਾਈਮ ਸਾਨੂੰ ਇਹਨਾਂ ਨੇ ਦੇਤਾ, ਚਾਹ ਪਾਣੀ ਵੀ ਪਿਆਇਆ, ਕਹਿੰਦੇ ਆ ਰਹੇ ਹਾਂ। ਜਿੱਦੇ ਆਉਣ ਦਾ ਸਮਾਂ ਸੀ, ਸਾਨੂੰ ਮੌਕੇ 'ਤੇ ਆ ਕੇ ਇਹਨਾਂ ਨੇ ਕਹਿ ਤਾ ਵੀ ਮੈਂ ਚੰਡੀਗੜ੍ਹ ਐਮਰਜੈਂਸੀ ਮੀਟਿੰਗ ਆ, ਮੈਂ ਉੱਥੇ ਜਾ ਰਿਹਾ। ਅੱਛਾ, ਉਸ ਦਿਨ ਇਹ ਨੰਗਲ ਟੂਰਨਾਮੈਂਟ 'ਤੇ ਉਦਘਾਟਨ ਕਰ ਰਿਹਾ। ਕੀ ਉਹ ਚੰਡੀਗੜ੍ਹ ਨੰਗਲ ਪਿੰਡ ਸੀਗਾ? ਇਹਨਾਂ ਨੂੰ ਪੁੱਛਦੇ ਅਸੀਂ ਵੀ ਉਹ ਚੰਡੀ ਚੰਡੀਗੜ੍ਹ ਨੰਗਲ ਪਿੰਡ ਸੀ ਚੰਡੀਗੜ੍ਹ? ਫਿਰ ਅਸੀਂ ਦੇਖਿਆ, ਹੁਣ ਅਸੀਂ ਲੱਗੇ ਪਿੱਛੇ ਨਹੀਂ ਸੀ ਹਟਦੇ ਜੀ। ਅਸੀਂ ਲੋਕਾਂ ਨੂੰ ਪੁੱਛਿਆ ਵੀ ਮਨਜੀਤ ਨੇ ਆਉਣਾ, ਉਹ ਕਹਿੰਦੇ ਤੁਸੀਂ ਇਕੱਲੇ ਧੱਕੇ ਖਾਓ, ਵੀ ਜੇ ਤੁਹਾਡੇ ਕਹਿਣ 'ਤੇ ਇੱਥੇ ਨਹੀਂ ਆ ਸਕਿਆ, ਅਸੀਂ ਤੁਹਾਥੋਂ ਲੈਣਾ ਕੀ ਆ? ਪਹਿਲਾਂ ਤਾਂ ਪਹਿਲਾਂ ਹੀ ਵੋਟਾਂ ਖਰਾਬ ਕਰ ਲਈਆਂ ਇਸ ਬੰਦੇ ਨੂੰ ਵੋਟਾਂ ਪਾ ਕੇ। ਫਿਰ ਸਾਡੇ ਪਿੰਡ ਦੇ ਸਰਪੰਚ ਸਾਹਿਬ ਜਗਜੀਤ ਸਿੰਘ ਭੌਰਾ ਸਾਹਿਬ ਹੈ, ਉਹਨਾਂ ਨੇ ਕਾਂਗਰਸੀ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਮਨਜੀਤ ਸਿੰਘ ਨੂੰ। ਫਿਰ ਉਹਨਾਂ ਨੇ ਮਨਜੀਤ ਸਿੰਘ ਨੂੰ ਘਰੇ ਸੱਦਿਆ। ਚਲੋ ਮੰਨ ਲਓ ਫੰਡ ਵੀ ਦਿੱਤੇ ਹੋਣਗੇ, ਕੁਛ ਵੀ ਕੀਤਾ ਹੋਊਗਾ, ਕੁਛ ਇਹਨਾਂ 'ਤੇ ਘਪਲੇ ਦੇ ਕੇਸ ਪਏ ਵੇ ਆ, ਉਹ ਇਹਨਾਂ ਨੇ ਮਾਫ ਕਰਾਉਣ ਦੀ ਖਾਤਰ, ਖਾਰਜ ਕਰਨ ਦੀ ਖਾਤਰ ਐਮ ਐਲ ਏ ਸਾਹਿਬ ਦਾ ਪੱਲਾ ਫੜਿਆ। ਐਮ ਐਲ ਏ ਨੇ ਸਾਡੀ ਕੋਈ ਸੁਣਵਾਈ ਨਹੀਂ ਸੁਣੀ। ਪਰ ਹੁਣ ਜੇ ਕੱਲ੍ਹ ਨੂੰ ਐਮ ਐਲ ਏ ਇੱਥੇ ਵੜਦਾ ਆ ਕੇ ਸਾਡੀ ਬਸਤੀ ਦੇ ਵਿੱਚ, ਪਿੰਡ ਗਾਜੀਆਣੇ ਦੇ ਵਿੱਚ, ਅਸੀਂ ਕਾਲੀਆਂ ਝੰਡੀਆਂ ਲੈ ਕੇ ਇਹਦਾ ਫੁੱਲ ਵਿਰੋਧ ਕਰਾਂਗੇ, ਇਹਨੂੰ ਬਸਤੀ ਦੇ ਵਿੱਚ ਅਸੀਂ ਵੜਨ ਨਹੀਂ ਦੇਣਾ।
ਠੀਕ ਹੈ ਜੀ।
ਜਿਵੇਂ ਤੁਸੀਂ ਗੱਲ ਕੀਤੀ ਆ ਵੀ ਅ, ਪਹਿਲਾਂ ਤੁਸੀਂ ਵਲੰਟੀਅਰ ਰਹੇ ਆ, ਪੁਰਾਣੇ ਵਲੰਟੀਅਰ ਰਹੇ ਆ, ਅ, ਤੁਸੀਂ ਬਹੁਤ ਨੇੜਤਾ ਰੱਖੀ ਅ, ਮਨਜੀਤ ਸਿੰਘ ਐਮ ਐਲ ਏ ਨਾਲ, ਅ, ਦੋ ਵਾਰੀ ਐਮ ਐਲ ਏ ਵੀ ਬਣ ਚੁੱਕੇ ਆ, ਹੁ- ਹੁਣ ਸੱਤ ਸਾਲ ਹੋਣ ਵਾਲੇ ਆ।
ਹਾਂਜੀ।
ਅ, ਤੁਸੀਂ ਕੋਈ ਉਹਨਾਂ ਮੂਹਰੇ ਮੰਗ ਰੱਖੀ ਹੋਵੇ ਜਾਂ ਤੁਹਾਡੀ ਮੰਗ ਕੋਈ ਪੂਰੀ ਨਾ ਹੋਈ ਹੋਵੇ, ਐਸਾ ਕੋਈ ਗੁੱਸਾ ਕਾਰਨ ਤੁਸੀਂ ਚੇਂਜ ਹੋਏ ਆ ਕਿ ਪਾਰਟੀ 'ਚ ਕੁਛ ਖਾਮੀਆਂ ਦਿਸੀਆਂ ਕਰਕੇ ਕਿਉਂ ਚੇਂਜ ਕਰ ਰਹੇ ਹੋ, ਕਾਂਗਰਸ ਪਾਰਟੀ ਜੁਆਇਨ ਕਰ ਰਹੇ ਹੋ?
ਨਹੀਂ, ਖਾਮੀਆਂ ਤਾਂ ਖਾਮੀਆਂ ਤਾਂ ਸਾਰੀਆਂ ਹੀ ਨੇ, ਖਾਮੀਆਂ ਖਾਮੀਆਂ।
ਹਾਂਜੀ।
ਪਹਿਲਾਂ ਮੰਨ ਲਓ ਸਾਡੇ ਨਰੇਗਾ ਮਜ਼ਦੂਰ ਹੈ, ਉਹਨਾਂ ਨੂੰ ਪਿੰਡ 'ਚ ਕੰਮ ਹੀ ਨਹੀਂ ਮਿਲ ਰਿਹਾ। ਆ ਬੈਠੋ ਪੁੱਛ ਲਓ, ਨਰੇਗਾ ਵਾਲੇ ਵੀਰ ਬੈਠੇ ਤੁਹਾਡੇ ਸਾਹਮਣੇ, ਜੇ ਕਿਸੇ ਦਾ ਨਰੇਗਾ ਦਾ ਕੰਮ ਚੱਲਦਾ ਹੋਵੇ। ਫਿਰ ਕਿਸੇ ਨੂੰ ਕਣਕ ਮਿਲਦੀ ਆ, ਉਹ ਬੇਰਹਿਮੀ ਨਾਲ ਮਿਲਦੀ ਆ, ਕਿਸੇ ਨੂੰ ਸਹੀ ਤਰੀਕੇ ਨਾਲ ਕਣਕ ਨਹੀਂ ਦਿੰਦੇ। ਠੀਕ ਹੈ ਜੀ। ਲੋਕਾਂ ਦੇ ਕਾਟ ਕਟਾਈ ਆ ਲੋਕਾਂ ਨੇ। ਠੀਕ ਹੈ ਜੀ। ਅੱਜ ਉਹੀ ਬੰਦੇ ਬਾਣੇ ਬਦਲ ਕੇ ਦੂਜੀ ਪਾਰਟੀ 'ਚ ਵੜ ਗਏ, ਬੰਦੇ ਤਾਂ ਉਹੀ ਆ, ਬਸ ਇਹ ਇਹਨਾਂ ਨਾਲ ਵਿਚਰੇ ਆ, ਪਰ ਬੰਦੇ ਨਹੀਂ ਠੀਕ ਆ। ਅਤੇ ਬਾਕੀ ਮਨਜੀਤ ਸਾਹਿਬ ਵੀ ਨਹੀਂ ਠੀਕ ਬਈ, ਤਾਂ ਕਰਕੇ ਛੱਡਿਆ। ਉਹ ਇਹਨਾਂ ਦੀਆਂ ਮੰਨਦਾ, ਸਾਨੂੰ ਨਹੀਂ ਪੁੱਛਦਾ। ਅਸੀਂ ਇਸ ਕਰਕੇ ਸਾਹੋ ਵਾਲੇ ਆਪਣਾ ਬੀਬੀ ਅਮਰਜੀਤ ਕੌਰ ਜੀ ਦਾ ਇਹਨਾਂ ਨੂੰ ਜੋ ਹੈ ਆਪਣੀ ਇਹਨਾਂ ਨੂੰ ਪਾਰਟੀ ਦਾ ਸਾਥ ਦੇਣ ਜਾ ਰਹੇ ਹਾਂ ਅਸੀਂ। ਠੀਕ ਹੈ ਜੀ।
ਇਹ ਕਿੰਨੇ ਪਰਸੈਂਟ ਬੰਦੇ ਤੁਸੀਂ ਲੈ ਕੇ ਜਾ ਰਹੇ ਹੋ ਜੀ ਅੱਜ?
ਘੱਟੋ ਘੱਟ ਅੱਸੀ ਪਰਸੈਂਟ।
ਤੁਹਾਡੇ ਪਿੰਡ ਗਾਜੀਆਣਾ ਤੋਂ ਅੱਸੀ ਪਰਸੈਂਟ ਲੋਕਾਂ ਨੂੰ ਨਾਲ ਤੁਸੀਂ ਲੈ ਕੇ ਜਾ ਰਹੇ ਆ, ਜਿਹਦੇ ਵਿੱਚ ਕਾਂਗਰਸ ਪਾਰਟੀ ਨੂੰ ਦੇ ਵਿੱਚ ਜੁਆਇਨ ਕਰਾ ਰਹੇ ਆ
ਹਾਂਜੀ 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 ਬਿਲ ਬਿਲਕੁਲ ਜੀ, ਬਿਲਕੁਲ। ਇਸ ਤੋਂ ਵੱਡਾ ਧੱਕਾ ਲੱਗਣਾ ਇਹਨੂੰ ਅੱਜ।
ਜੀ।
ਹਾਂ, ਸਾਰੀਆਂ ਵੋਟਾਂ ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਮੰਨ ਲਾ ਇਹਨਾਂ ਨਾਲ ਵੋਟਾਂ ਨਹੀਂ ਹੈ, ਲੋਕ ਜਾਣਗੇ ਇਹਨਾਂ ਕੋਲ ਅੰਦਰ ਵੀ ਅੰਦਰ ਖਾਤੇ ਵੋਟਾਂ ਐਮ ਐਲ ਏ ਆਪਣੇ ਇਸ ਨੂੰ ਪਾਉਣਗੇ, ਸਾਹੋ ਵਾਲੇ ਨੂੰ ਪਾਉਣਗੇ।
ਜਿਵੇਂ ਕਿ ਦੇਖਿਆ ਜਾਵੇ ਬਾਈ ਜੀ, ਇਹਨਾਂ ਦੇ ਇੱਕ ਆਮ ਇਹਨਾਂ ਦੇ ਚੱਲਦੀ ਆ ਚਰਚਾ ਦੇ ਵਿੱਚ, ਜਿਵੇਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਇਹਨਾਂ ਨੇ ਕਿਹਾ ਸੀਗਾ, ਤੁਹਾਨੂੰ ਵੀ ਇਹਨਾਂ ਦੇ ਲਾਂਭੇ ਮਿਲਦੇ ਆ ਪਿੰਡਾਂ ਚੋਂ
ਹਾਂਜੀ, ਬਿਲਕੁਲ ਜੀ, ਮਿਲਦੇ ਆ ਸਾਨੂੰ, ਇਸ ਕਰਕੇ ਮਿਲਦੇ ਆ ਨਾ, ਅਸੀਂ ਵੀ ਇਹਨਾਂ ਨੂੰ ਲਾਰੇ ਲਾਏ। ਜਿਵੇਂ ਪਿੱਛੋਂ ਅਸੀਂ ਆਵਾਜ਼ ਸੁਣੀ, ਉਹਨਾਂ ਨੇ ਸਾਨੂੰ ਕਿਹਾ ਵੀ ਐਂ ਆਪਣਾ ਆਪਣਾ ਸਹੂਲਤਾਂ ਦੇਵਾਂਗੇ ਅਸੀਂ, ਅਸੀਂ ਫਾਰਮ ਵੀ ਭਰਾਏ ਅਤੇ ਅੱਜ ਉਹ ਨਾ ਫਾਰਮ ਆਪਣਾ ਇਹਨਾਂ ਨੇ ਕਿਤੇ ਸੁਣ ਸਾਨੂੰ ਕੋ ਆਉਣਗੇ ਜੀ, ਜਾਣਗੇ ਜੀ। ਅਸੀਂ ਜੋ ਉੱਥੇ ਜਾਂਦੇ ਹਾਂ ਦਫ਼ਤਰ ਦੇ ਵਿੱਚ, ਲਾਈਨ 'ਚ ਖੜ੍ਹਾ ਦਿੰਦੇ ਆ। ਉਸ ਤੋਂ ਬਾਅਦ ਜਿਹੜੇ ਵੱਡੇ ਲੋਕ ਹੈ ਉਹਨਾਂ ਨੂੰ ਮੂਹਰੇ ਕੀਤਾ ਜਾਂਦਾ, ਸਾਨੂੰ ਫੇਰ ਪਿੱਛੇ ਕੀਤਾ ਜਾਂਦਾ। ਠੀਕ ਹੈ ਜੀ। ਕੋਈ ਇੱਥੇ ਮੰਨ ਲਓ ਕਿਸੇ ਦੀ ਗਰੀਬ ਦੀ ਪੈਨਸ਼ਨ ਨਹੀਂ ਵਧੀ, ਕਿਸੇ ਨੂੰ ਅਨਾਜ ਨਹੀਂ ਸਹੀ ਤਰੀਕੇ ਨਾਲ ਮਿਲਦਾ। ਹਜੇ ਮੋਦੀ ਸਾਹਿਬ ਚੰਗੇ ਆ, ਜੋ ਸੈਂਟਰ ਦੀ ਗੌਰਮੈਂਟ ਆ ਨਾ, ਉਹ ਪੂਰੇ ਟੋਪ 'ਤੇ ਆ।
ਜੀ।
ਇਹਨਾਂ ਨੇ ਖਰਾਬ ਸਾਰਾ ਢਾਂਚਾ ਕਰਤਾ। ਅਸੀਂ ਅਨਾਜ ਦੇਵਾਂਗੇ, ਅਸੀਂ ਆਟਾ ਪਿਹਾ ਕੇ ਦੇਵਾਂਗੇ, ਕੁਛ ਨਹੀਂ ਕਿਸੇ ਨੂੰ ਮਿਲਦਾ। ਸਭ ਇਹਨਾਂ ਦੇ ਲਾਰੇ ਆ ਜੀ। ਠੀਕ ਹੈ ਜੀ।
ਅ, ਤੁਸੀਂ ਅੰਦਰ ਤੱਕ ਕੰਪਨੀ ਅ, ਅੰਦਰ ਤੱਕ ਪਾਰਟੀ ਦੀਆਂ ਨੀਤੀਆਂ ਜਾਣੀਆਂ, ਅ, ਬਹੁਤ ਟਾਈਮ ਕੰਮ ਵੀ ਕੀਤਾ, ਲੰਮਾ ਸਮਾਂ। ਮ, ਜੇ ਕਹੇ ਅੱਗੇ ਕਿ ਜਦੋਂ ਦੀ ਆਮ ਪਾਰਟੀ ਸਟੈਂਡ ਹੋਈ ਆ ਉਦੋਂ ਤੋਂ ਪੁਰਾਣੇ ਵਲੰਟੀਅਰ ਸੁਣੇ ਜਾ ਰਹੇ ਸੀ। ਤੁਸੀਂ ਪਿੰਡ ਗਾਜੀਆਣਾ ਤੋਂ ਅ, ਪਹਿਲੇ ਆਦਮੀ ਸੀ ਤੁਸੀਂ ਜੋ ਆਪਣੇ ਇੱਥੇ ਪਿੰਡ ਗਾਜੀਆਣਾ ਵਿੱਚ ਪਹਿਲੀ ਵਾਰ ਬੂਥ ਲਾਇਆ, ਸਾਡੀ ਮੀਡੀਆ ਟੀਮ ਨੇ ਵੀ ਕਵਰ ਕੀਤਾ ਸੀ ਉਦੋਂ। ਉਦੋਂ ਤੁਸੀਂ ਪਹਿਲੀ ਵਾਰ ਬੂਥ ਲਾਇਆ ਸੀ ਅਤੇ ਉਸ ਤੋਂ ਬਾਅਦ ਬਹੁਤ ਵੱਡਾ ਤੁਹਾਨੂੰ ਹੁੰਗਾਰਾ ਮਿਲਿਆ। ਅ, ਦੂਜੀ ਵਾਰ ਫਿਰ ਐਮ ਐਲ ਏ ਵਿਧਾਇਕ ਬਣ ਮਨਜੀਤ ਸਿੰਘ ਜੀ ਵਿਧਾਇਕ ਬਣੇ, ਉਸ ਟਾਈਮ ਵੀ ਤੁਹਾਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ। ਅ, ਤੁਸੀਂ ਬਹੁਤ ਨਜ਼ਦੀਕਾਂ ਤੋਂ ਜਾਣਿਆ ਉਹਨਾਂ ਨੂੰ, ਅਤੇ ਕੀ ਕਾਰਨ ਅ, ਕਿਵੇਂ ਤੁਹਾਨੂੰ ਲੱਗਿਆ ਵੀ ਅ, ਬਾਕੀ ਇਹ ਲੋਕਾਂ ਨੂੰ ਆਮ ਪਾਰਟੀ ਕਹਿ ਕੇ ਕ- ਕਿਵੇਂ ਲੋਕਾਂ ਨੂੰ ਠੱਗਿਆ ਜਾ ਰਿਹਾ?
ਇਹ ਤਾਂ ਦੇਖ ਲਓ ਜੀ ਵੀ ਕੁਰਸੀ 'ਤੇ ਬਹਿਣ ਦੇ ਇਹਨਾਂ ਦੇ ਮਤਲਬ ਹੈ। ਹੁਣ ਵੀ ਅਨਮੋਲ ਨੂੰ ਕੁਰਸੀ 'ਤੇ ਬਹਾਉਣ ਦਾ ਮਤਲਬ ਹੈ, ਕੋਈ ਆਪਣੇ ਭਗਵਾਨ ਭਗਵੰਤ ਮਾਨ ਦੇ ਨਾਲ ਇਹ ਲ ਕਰਦੇ ਰਿਹਾ ਡਰਾਮੇਬਾਜ਼ੀ, ਅਤੇ ਇਹਨਾਂ ਨੂੰ ਮ- ਮਤਲਬ ਵੀ ਸਾਡਾ ਉਹਨਾਂ ਨੇ ਵਾਅਦਾ ਕੀਤਾ ਵੀ ਜਦੋਂ ਮੈਂ ਐਮ ਐਲ ਏ ਮੁੱਖ ਮੰਤਰੀ ਬਣੂੰਗਾ ਅਤੇ ਮੈਂ ਇਹਨਾਂ ਨੂੰ ਤੁਹਾਨੂੰ ਇੱਕ ਐਮ ਪੀ ਦੀ ਸੀਟ ਜਿਤਾ ਕੇ ਤੁਹਾਨੂੰ ਵੀ ਕੁਰਸੀ 'ਤੇ ਬਹਾਊਂਗਾ ਮੈਂ। ਇਹਨਾਂ ਸਾਰੇ ਲੀਡਰਾਂ ਦਾ ਇਹੀ ਹਾਲ ਹੈ ਜੀ, ਠੀਕ ਹੈ ਜੀ। ਬਾਕੀ ਅਨਮੋਲ ਸਾਹਿਬ ਨੇ ਤਾਂ ਸਾਡੇ ਕੋਲ ਬਾਕੀ ਵਿਚਰਨਾ ਹੀ ਨਹੀਂ। ਕੁਛ ਸਾਹੋ ਵਾਲੇ ਲੋਕਾਂ ਨੇ ਇੱਥੇ ਗਰੀਬਾਂ ਨਾਲ ਬ- ਵਿਚਰਦਾ ਵੀ ਆ ਕੇ, ਉਹ ਇੱਥੇ ਵਿਆਹ ਭੋਗਾਂ 'ਤੇ ਜਾਣੀ ਦੁੱਖ ਸੁੱਖ ਦੇ ਵਿੱਚ ਸਾਂਝਾ ਹੁੰਦਾ ਕੇ, ਠੀਕ ਹੈ ਜੀ। ਇਸ ਕਰਕੇ ਅਸੀਂ ਇਹ ਪਾਰਟੀ ਛੱਡੀ ਹੈ ਜੀ, ਠੀਕ ਹੈ ਨਾ। ਅਤੇ ਬਾਕੀ ਤੁਹਾਨੂੰ ਪਤਾ ਹੀ ਆਮ ਲੋਕਾਂ ਤੋਂ ਸੁਣਦੇ।
ਇਹ ਵੀਰ ਜੀ, ਇੱਕ ਸਾਨੂੰ ਇਹ ਦੱਸਿਓ ਮਾੜਾ ਜਿਹਾ, ਜਿਹੜਾ ਅਨਮੋਲ ਹੈ, ਕਰਮਜੀਤ ਸਿੰਘ ਅਨਮੋਲ ਹੈ, ਇੱਥੇ ਆ ਕੇ ਖੜੇ ਆ, ਉਹ ਬੀਸੀ ਹੋਣ ਦੇ ਨਾਤੇ ਜਦੋਂ ਪਤਾ ਵਾ ਵੀ ਉਹਨਾਂ ਕੋਲ ਸਰਟੀਫਿਕੇਟ ਇਹ ਆ ਤੇ ਇੱਥੇ ਐਸਸੀ ਦੀਆਂ ਸਾਡੀਆਂ ਨਾਲ ਜਿਹੜੀਆਂ ਪਾਵਰਾਂ ਉਹ ਖਤਮ ਕਰ ਰਹੇ ਆ, ਤੁਸੀਂ ਇਹਨੂੰ ਕਿਵੇਂ ਦੇਖਦੇ ਆ?
ਹਾਂਜੀ ਹਾਂਜੀ, ਇਹ ਰਲੀਆਂ ਮਿਲੀਆਂ ਚਾਲਾਂ ਜੀ।
ਜੀ।
ਹਾਂਜੀ, ਇਹਨਾਂ ਨਾਲ ਮੰਨੋ ਤੁਸੀਂ ਵੀ ਇਹ ਸੈਂਟਰ ਦੇ ਨਾਲ ਹੀ ਅਟੈਚ ਹੈ।
ਠੀਕ ਹੈ ਜੀ।
ਹਾਂ, ਅੱਜ ਮੰਨ ਲਓ ਇਹਨਾਂ ਨੂੰ ਕੋਈ ਮੋਦੀ ਫੜਦਾ ਇਹਨਾਂ ਨੂੰ ਕਿਸੇ ਵੀ ਘਪਲੇ ਦੇ ਵਿੱਚ, ਇਹਨਾਂ ਨੇ ਸੈਂਟਰ ਦੀ ਬੁੱਕਲ 'ਚ ਫਿਰ ਜਾ ਕੇ ਬਹਿ ਜਾਣਾ, ਠੀਕ ਹੈ ਜੀ।
ਕੀ ਇਹ ਮਨਜੀਤ ਸਿੰਘ ਨੂੰ ਪਤਾ ਨਹੀਂ ਸੀਗਾ ਵੀ ਇੱਥੇ ਬੀਸੀ ਨਾਲ ਦੇ ਹੋਣ ਦੇ ਨਾਤੇ ਲਿਆ ਕੇ ਇਹ ਐਸਸੀ ਕੋਟੇ ਦੇ ਵਿੱਚ ਖੜਾਈ ਜਾਂਦੇ ਆ? ਤੇ ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤੁਹਾਨੂੰ ਉਹੀ ਦੱਸਦਾ ਨਾ, ਇਹਨਾਂ ਦਾ ਸਾਰਾ ਕੁਛ ਜੋ ਕੁਛ ਵੀ ਕਰ ਸਕਦੇ ਕਿ ਸਰਕਾਰ ਇਹਨਾਂ ਦੀ ਜੀ, ਅਸੀਂ ਮੰਨਦੇ ਨੇ ਗੱਲ ਨੂੰ ਵੀ ਸਰਕਾਰ ਇਹਨਾਂ ਦੀ, ਇਹ ਕਿਸੇ ਨੂੰ ਵੀ ਖੜਾ ਸਕਦੇ ਆ, ਬਸ ਉਹਨਾਂ ਨੇ।
ਜੀ।
ਤੇ ਅੱਜ ਤੁਹਾਡੇ ਪਾਰਟੀ ਲਈ ਖੁਸ਼ੀ ਦੀ ਗੱਲ ਹੋ ਰਹੀ ਹੈ ਕਿ ਇੰਨੇ ਅ, ਜੋ ਆਮ ਪਾਰਟੀ ਦੇ ਵਰਕਰ ਆ ਉਹ ਤੁਹਾਡੇ ਵਿੱਚ ਸ਼ਾਮਲ ਹੋ ਰਹੇ ਆ, ਤੇ ਅ, ਕਿੰਨੇ ਕੁ ਟਾਈਮ ਤੱਕ ਬੀਬੀ ਅਮਰਜੀਤ ਕੌਰ ਜੀ ਸਾਹਿਬ ਕੇ ਪਹੁੰਚਣ ਵਾਲੇ?
ਸਾਨੂੰ ਉਹਨਾਂ ਨੇ ਸਾਢੇ ਚਾਰ ਪੰਜ ਵਜੇ ਦਾ ਟਾਈਮ ਦਿੱਤਾ ਸੀ ਅਤੇ ਉਹਨਾਂ ਦੀਆਂ ਕਾਲਾਂ ਸਾਨੂੰ ਆ ਰਹੀਆਂ, ਉਹ ਪੰਜ ਵਜੇ ਨੂੰ ਸਾਡੇ ਕੋਲੇ ਪਹੁੰਚ ਜਾਣਗੇ। ਇੱਕ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ।
ਹਾਂ, ਟਾਈਮ ਦੀ ਗੱਲ ਕੀਤੀ ਤੁਸੀਂ, ਅ, ਅ, ਜੋ ਲੀਡਰ ਹੈ ਟਾਈਮ ਦੇ ਕੇ ਦੋ ਦੋ ਘੰਟੇ ਤਿੰਨ ਤਿੰਨ ਘੰਟੇ ਵੇਟ ਕਰਾਉਂਦੇ ਆ, ਉਹ ਗੱਲ ਤਾਂ ਨਹੀਂ ਹੋਣੀ?
ਨਹੀਂ ਨਹੀਂ, ਸਾਨੂੰ ਨਾ ਨਾ ਆਮ ਬੰਦੇ ਨੂੰ ਲੀਡਰ ਫੋਨ ਕਰਨ ਨੂੰ ਫੋਨ ਕਰਦੇ ਆ ਵੀ ਤੁਸੀਂ ਕਦੋਂ ਆਓਗੇ। ਸਾਨੂੰ ਉਹਨਾਂ ਦਾ ਆਪਦਾ ਚਾਰ ਪੰਜ ਵਾਰੀ ਸਾਹੋਕੇ ਸਾਹਿਬ ਦਾ ਫੋਨ ਆ ਚੁੱਕਿਆ ਵੀ ਅਸੀਂ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਜਾਂਦੇ ਹਾਂ। ਕਰਮਜੀਤ ਅਨਮੋਲ ਜੀ ਆਏ ਸੀ ਕੁਛ ਦਿਨ ਪਹਿਲਾਂ ਸਾਡੇ ਪਿੰਡ, ਪੰਜ ਵਜੇ ਦੇ ਲੋਕ ਬੈਠੇ, ਰਾਤ ਨੂੰ ਅੱਠ ਸਾਢੇ ਅੱਠ ਵਜੇ ਉਹ ਪਹੁੰਚੇ ਆ ਅਤੇ ਲੋਕ ਪੰਜ ਵਜੇ ਤੋਂ ਉੱਥੇ ਬੈਠੇ ਸੀ, ਜਿਹੜੇ ਉਹਨਾਂ ਦੇ ਸੱਦੇ ਹੋਏ ਸੀ ਵਰਕਰ ਜਾਂ ਕੁਛ ਕਿਸੇ ਕਿੱਦਾਂ ਦੇ ਤਰ੍ਹਾਂ ਵੀ ਬੰਦੇ ਆਏ ਵੇ ਸੀ, ਇਕੱਠ ਕੀਤਾ ਵਾ ਸੀ, ਅਤੇ ਨਾ ਉਹ ਕਿਸੇ ਨੂੰ ਮਿਲ ਕੇ ਗਏ ਆ। ਲੋਕ ਖੜ੍ਹੇ ਸੀ, ਉਹ ਆਏ ਆਪਦਾ ਦੋ ਮਿੰਟ ਬੋਲੇ, ਬੋਲ ਕੇ ਮੁੜ ਗਏ। ਮੈਂ ਇਹੀ ਚੀਜ਼ ਕਹਿੰਦਾ ਵੀ ਸਾਹੋਕੇ ਸਾਹਿਬ ਨੂੰ ਜਦੋਂ ਮਰਜ਼ੀ ਕੋਈ ਬੱਚਾ ਵੀ ਮਿਲ ਸਕਦਾ। ਇੱਥੇ ਆਪਣੇ ਲੋਕਲ ਲੀਡਰ ਹਰੀ ਸਿੰਘ ਖਾਈ ਹੈ, ਸਾਹੋਕੇ ਸਾਹਿਬ ਹੈ, ਇਹਨਾਂ ਨੂੰ ਭਾਵੇਂ ਜਾਂ ਰਾਤ ਨੂੰ ਜਾ ਕੇ ਬੱਚਾ ਵੀ ਜਾ ਕੇ ਮਿਲ ਲੇ, ਕੰਮ ਹੋਊਗਾ। ਸਭ ਤੋਂ ਵੱਡਾ ਆਪਾਂ ਨੂੰ ਮੇਨ ਕੰਮ ਤੇ ਕਰੀ ਮਤਲਬ ਹੁੰਦਾ ਨਾ, ਉਹ ਹੋਊਗਾ।
ਇੱਕ ਲੱਖੀ ਜੀ ਹੋਰ ਗੱਲ ਹੈ ਵੀ ਮੰਨ ਲਓ ਜੇ ਕੋਈ ਨੁਮਾਇੰਦਾ ਕਿਸਾਨ ਜਥੇਬੰਦੀ ਇਹਨਾਂ ਨੇ ਕੋਈ ਸਵਾਲ ਜਵਾਬ ਕਰਨ ਨੂੰ ਇਹਨਾਂ ਦੇ ਨੇੜੇ ਹੁੰਦੀ ਆ, ਤੇ ਉਹਦੇ ਬਾਰੇ ਅਸੀਂ ਇਹ ਸੁਣਨ ਚ ਆਇਆ ਵੀ ਕਹਿੰਦੇ ਵੀ ਇਹ ਰੋਹ ਮਾਰਦੇ ਉਲਟਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਹਾਂ ਵੀਰੇ, ਇਹ ਪਤਾ ਕੀ ਹੈ, ਕੁਛ ਦਿਨ ਥੋੜ੍ਹੇ ਦਿਨ ਹੀ ਹੋਇਆ ਮਾਛੀ ਕਿ ਇਹ ਕੋਈ ਘਟਨਾ ਵਾਪਰੀ ਹੈ। ਇਹਨਾਂ ਨੇ ਕਿਤੇ ਕੋਈ ਆਮ ਆਦਮੀ ਪਾਰਟੀ ਵਾਲਿਆਂ ਨੂੰ ਕੋਈ ਸਵਾਲ ਜਵਾਬ ਪਿੱਛੇ ਕੋਈ ਰੌਲਾ ਪਿਆ ਸੀ ਉਹਨਾਂ ਦਾ।
ਇੱਕੋ ਇੱਕ ਉਮੀਦਵਾਰ ਹੈ ਇੱਥੇ ਇਸ ਵਕਤ ਫਰੀਦਕੋਟ ਹਲਕੇ ਤੋਂ, ਬੀਬੀ ਸਾਹੋਕੇ, ਜਿਨ੍ਹਾਂ ਦਾ ਕਿਤੇ ਵਿਰੋਧ ਨਹੀਂ ਹੋਇਆ। ਜਿੱਥੇ ਵੀ ਕੋਈ ਕਿਸਾਨ ਆਗੂ ਕੋਈ ਵੀ ਆ ਕੇ ਉਹਨਾਂ ਨੂੰ ਸਵਾਲ ਜਵਾਬ ਕਰਦਾ, ਉਹ ਖੜ੍ਹ ਕੇ ਜਵਾਬ ਦੇ ਕੇ ਜਾਂਦੇ ਆ। ਕਿਉਂਕਿ ਕਾਰਨ ਉਹਦਾ ਸਭ ਤੋਂ ਵੱਡਾ ਇਹ ਹੈ, ਉਹ ਲੋਕਾਂ 'ਚ ਵਿਚਰਦੇ ਆ, ਕੋਈ ਝੂਠਾ ਲਾਰਾ ਨਹੀਂ ਲਾਉਂਦੇ, ਓਨੀ ਗੱਲ ਕਰਨੀ ਹੈ ਜਿੰਨੀ ਕੁ ਕਰ ਸਕਦੇ ਆ। ਇੱਕ ਹੁਣ ਮੰਨ ਲਓ ਜਿਨ੍ਹਾਂ ਨੇ ਹਜ਼ਾਰ ਰੁਪਈਏ ਦਾ ਇਹਨਾਂ ਨੇ ਵਾਅਦਾ ਕੀਤਾ ਸੀ, ਉਹ ਪਤਾ ਹੀ ਸੀ ਲੋਕਾਂ ਨੂੰ, ਤਕਰੀਬਨ ਪਹਿਲਾਂ ਹੀ ਪਤਾ ਸੀ ਵੀ ਉਹ ਮਿਲਣਾ ਨਹੀਂ ਗਾ। ਉਹ ਇੱਕ ਸਿਰਫ ਲੋਕਾਂ ਨੂੰ ਡਰਾਮੇ ਕਰੇ ਸੀਗੇ, ਉਹ ਆਪਣੇ ਸਾਹਮਣੇ ਆ ਗਏ। ਕੁਛ ਨਹੀਂ ਮਿਲਿਆ, ਕੋਈ ਵਿਕਾਸ ਨਹੀਂ ਹੋਇਆ, ਢਾਈ ਸਾਲ ਹੋ ਗਏ। ਸਾਡੇ ਲੋਕਲ ਜਿਹੜੇ ਐਮ ਐਲ ਏ ਸਾਹਿਬ ਬਣੇ ਵੇ ਆ, ਦੂਜੀ ਵਾਰ ਜਿੱਤ ਗਏ। ਸਾਡੇ ਪਿੰਡ ਤੋਂ ਮਧੇਕੇ ਤੀਕਰ ਸੜਕ ਹੈ ਢਾਈ ਕਿਲੋਮੀਟਰ ਦਾ ਟੋਟਾ, ਹੁਣ ਬਣਨ ਲੱਗਿਆ, ਹਜੇ ਵੀ ਉਹ ਤਾਂ ਦੋ ਢਾਈ ਮਹੀਨੇ ਤੋਂ ਪੱਥਰ ਹੀ ਪਈ ਜਾਂਦਾ, ਉਹ ਵੀ ਪੱਥਰ ਵੀ ਨਹੀਂ ਪੂਰਾ ਪਿਆ। ਇੰਨਾ ਕੀ ਵਿਕਾਸ ਹੋਇਆ, ਬਾਕੀ ਤੁਸੀਂ ਆਪ ਹੀ ਦੇਖ ਲਓ, ਪਤਾ ਹੀ ਹੈ ਲੋਕਾਂ ਨੂੰ ਵਿਕਾਸ ਕਿੰਨਾ ਕੁ ਹੋਇਆ।